ਯਾਨੀ ਕਿ CNS ਬਹੁਤ ਤਕੜਾ ਰਿਜ਼ਲਟ ਹੈ। ਵੀ ਆਪਾਂ ਐਂ ਕਹਿੰਦੇ ਕਈ ਵਾਰੀ ਕਿਸੇ ਭਰਾ ਨੂੰ ਕੋਈ ਲੋੜ ਵੀ ਪੈਂਦੀ ਹੈ ਤਾਂ ਆ ਪਸ਼ੂਆਂ ਦੀ ਖੁਰਾਕ ਆਪਾਂ ਰਲਾਈ ਜਾਂਦੇ ਹਾਂ, ਠੀਕ ਹੈ। ਇਹ ਤੋਂ ਵੱਡੀ ਤਾਂ ਕੋਈ ਚੀਜ਼ ਨਹੀਂ ਹੋਣੀ ਆ ਸੀ।
ਮੰਮੀ ਡੈਡੀ ਕਿੱਥੇ ਆ? ਚਲੋ ਦੇਖਦੇ ਆਂ ਵੀਰੇ ਕੀ ਕਰਦਾ ਫਿਰਦਾ। ਇੱਕ ਤਾਂ ਟਿਕਦਾ ਜਮਾ ਨਹੀਂ ਉੱਥੇ, ਰੈਸਟ ਤੇ ਤਾਂ ਜਮਾ ਹੀ ਨਹੀਂ ਰਹਿੰਦਾ। ਆ ਕੀ ਕਰੀ ਜਾਂਦਾ ਡੈਡੀ? ਮੈਨੂੰ ਦੱਸ ਦਿਆ ਕਰਨਾ।
ਮੇਰੇ ਕੋਲ ਕਾਲਾ ਆ ਗਿਆ ਸੀ, ਕਾਲਾ ਕਹਿੰਦਾ ਬਾਈ ਆਪਾਂ ਦਵਾਈ ਦਵੂਈ ਦੇ ਦਿੰਦੇ ਆ। ਤੂੰ ਕੀ ਕਰਦਾ ਸੀ, ਟਰਾਲੀ ਲੈ ਕੇ ਜਾ ਨਹੀਂ ਤੂੰ?
ਜਾਂਦਾ ਸੀ ਟਰਾਲੀ ਲੈ ਕੇ।
ਬਸ ਤੂੰ ਤਾਂ ਵੀ ਤੂੜੀ ਦੀ ਨਿਗਾਹ ਰੱਖ, ਕਾਲਾ ਵਰਨਾ ਹੈਗਾ ਚੌਕਰ। ਕਹਿੰਦਾ ਯਾਰ ਉਹ ਹੈ ਮਾਂ ਥੋੜੀ ਜਿਹੀ ਕੱਟੀ ਕਮਜ਼ੋਰ ਹੈ, ਦੁੱਧ ਥੋੜੀ ਘੱਟ ਪਾਉਂਦੀ ਹੈ। ਨਾਲੇ ਜਿਹੜਾ ਇਹ ਪਿਓਰ ਕਾਫ ਹੈ, ਇਹਨੂੰ ਸਟਾਰਟ ਕਰਤਾ ਸੀ। ਅੱਜ ਨਵੀਆਂ ਬੋਤਲਾਂ ਮੰਗਾਈਆਂ ਦੋ ਤਿੰਨ, ਉਹ ਦੂਜੀਆਂ ਮੁੱਕੀਆਂ ਪਈਆਂ ਸੀਗੀਆਂ। ਇਹ ਉਹ ਪਿਓਰ ਕਾਫ ਦੇ ਨਾਲ ਆਲਮ M29 ਵਾਲੀ ਕੱਟੀ ਦੇ ਦੋਗੇ ਵਧੀਆ ਬਾਕੀ ਇਹਦੇ ਆਦੀ ਕਰਵਾ ਕੇ ਹਟਣ ਘਰੇ ਵੀ ਗੱਲ ਕਰ ਦੋ ਵਾਰ। ਬਸ ਕਰਨੀ ਕੱਟੀ ਬੜੀ ਚੁਸਤ ਆ ਨਾ ਉਹ। ਫੜ ਜਾ। ਮੇਰੇ ਪੁੱਤ ਬਣ ਕੇ 10-15 ਦਿਨ ਤੁਹਾਡੀ ਜ਼ਿੰਮੇਵਾਰੀ ਹੈ, ਭਰ ਕੇ ਤੁਹਾਨੂੰ ਦਵਾਈ ਮੈਂ ਦੇਈ ਚੱਲਿਆ ਕਰੂੰ, ਦੇ ਦਿਆ ਕਰੋ, ਚੰਗਾ।
ਤੇਜ਼ ਵੀ ਬਹੁਤ ਆ ਹੈ ਨਾ।
M29 ਵਾਲੀ ਦੇ ਦਿਓ, ਚਲ ਬਾਅਦ ਦੇ ਐਂ ਕਰ ਕਾਲੀ ਬੇਸਣ ਪਾ ਦੇ।
ਕਿੰਨਾ ਪਾਉਣਾ?
ਬਸ ਬਸ ਨਾ ਘੱਟ ਕਰ ਥੋੜਾ ਜਿਹਾ। ਹੋਰ ਘਟਾ। ਇਹ CNSH gold ਹੈ, ਠੀਕ ਹੈ। ਇਹ ਮੱਝ ਸੂਣ ਵਾਲੀ ਹੈ, ਫੈਕਟਰੀ ਵਾਲੀ, ਉਹਦੇ ਵਾਸਤੇ ਹੋ ਗਿਆ, ਠੀਕ ਹੈ। ਤੇ ਜਿਹੜੀ ਝੋਟੀ ਸੂਪੀ ਉਹਦੇ ਵਾਸਤੇ ਹੋ ਗਿਆ। ਦੇਖੋ ਇਹ ਹੁਣ ਜਿਹੜੀ ਫੈਕਟਰੀ ਵਾਲੀ ਮੱਝ ਸੂਣ ਵਾਲੀ ਹੈ ਨਾ ਆਪਣੀ, ਆਹ 2 ਨੰਬਰ ਵਾਲੀ, ਹੁਣ ਇਹਦੇ ਵਾਸਤੇ ਹੈ ਸਾਰਾ, ਠੀਕ ਹੈ। ਕਿਉਂਕਿ ਐਂ ਇਹਨਾਂ ਤੋਂ ਮੂੰਹ ਨਹੀਂ ਫੜਾਉਂਦੀ, ਜੇ ਮੈਂ ਮੂੰਹ ਫੜਦਾ ਪਸ਼ੂ ਧੱਕਾ ਕਰਦੇ ਹਨਾ, ਸੱਟ ਸੁੱਟ ਦਾ ਡਰ ਰਹਿੰਦਾ, ਇਸ ਕਰਕੇ ਇਹ ਵੀ CNS ਵਾਲਿਆਂ ਦੀ, ਇਹ ਵੀ ਇਹੀ ਇਹਦੀ ਲੀਵਰ ਟੌਨਿਕ ਹੈ, ਯਾਨੀ ਕਿ CNS ਬਹੁਤ ਤਕੜਾ ਰਿਜ਼ਲਟ ਹੈ। ਵੀ ਆਪਾਂ ਇਹ ਕਹਿੰਦੇ ਕਈ ਵਾਰੀ ਕਿਸੇ ਭਰਾ ਨੂੰ ਕੋਈ ਲੋੜ ਵੀ ਪੈਂਦੀ, ਇੱਕ ਅੱਧਾ ਲੀਟਰ ਵਰਤ ਕੇ ਦੇਖ ਲਿਓ, ਭਾਵੇਂ ਤੁਹਾਨੂੰ ਰਿਜ਼ਲਟ ਤੁਹਾਡੇ ਮੂਹਰੇ ਆ ਜਾਊ। ਰਿਜ਼ਲਟ ਆ ਗਿਆ ਹੋਰ ਲੈ ਆਇਓ। ਪਹਿਲੀ ਗੱਲ ਇਹ ਕੰਮ ਹੁੰਦੇ ਨਹੀਂ, ਜਿਹੜੀ ਚੀਜ਼ ਆਪਾਂ ਵਰਤਦੇ ਹਾਂ ਹਨਾ, ਵੀ ਐਂ ਹੁੰਦਾ ਨਹੀਂ ਵੀ ਰਿਜ਼ਲਟ ਜੇ ਨਾ ਆਵੇ। ਹਾਲੇ ਚੋਕਰ ਦਾ ਬੁੱਕ ਲਿਆ। ਕਿਉਂਕਿ ਥੋੜ੍ਹਾ ਜਿਹਾ ਸਾਰੇ ਜਵਾਕਾਂ ਨੂੰ ਇਹਨਾਂ ਨੂੰ ਦੱਸਣਾ ਪੈਂਦਾ ਹੁਣ ਵੀ ਕਿਵੇਂ ਕਿਵੇਂ ਆ ਰੂਟੀਨ। ਹੁਣ ਜਦੋਂ ਐਂ ਥੋੜ੍ਹਾ ਜਿਹਾ ਮੈਸਾਂ ਸੂਣ ਵਾਲੀਆਂ ਵੀ ਆਹ ਸੀ ਆਹ ਸੀ ਚੋਕਰ ਹੀ ਆਉਂਦਾ ਬੁੱਕ ਭਰਦਾ ਆਹ ਦੇ ਦਾ।
ਚੌਕੇ ਦਾ ਗੱਟਾ ਕਿੱਥੇ ਪਿਆ?
ਤੇ ਮੱਝਾਂ ਦੋਨੇ ਸੂਣ ਵਾਲੀਆਂ ਥੋੜ੍ਹੀਆਂ ਇਲੈਕਸ਼ਨਾਂ ਲੱਗੀਆਂ।
ਪੂਰਾ ਬਹੁਤ।
ਹਾਂ, ਪਾ ਦੇ ਪਾ ਦੇ। ਇਹ ਕਾਲਮ ਇਹਨੂੰ ਪਵਨ ਨੂੰ ਕਹਿ ਕੇ ਨਾ, ਜਿਹੜੀ ਝੋਟੀ ਰਾਤ ਹਿੱਲੀ ਸੀ, ਰਾਤ ਤਾਂ ਮੈਂ ਉਹਦੇ ਉੱਤੇ ਦਵਾਈ ਪਵਾ ਗਿਆ, ਉਹਨੂੰ ਕਹਿੰਦੇ CNS ਵਾਲੀ ਜਿਹੜੀ ਦੁੱਧ ਲਹਾਉਣ ਵਾਲੀ ਨਹੀਂ, ਉਹਨੂੰ ਕਹਿੰਦੇ ਵੀਰੇ ਝੋਟੀ ਨੂੰ ਹੁਣ ਵੀ ਉਹ ਪਾ ਦਿਓ।
ਹੂੰ।
ਉਹਨੂੰ ਪੁੱਛ ਲਈ, ਜੇ ਤਾਂ ਉਹਨੇ ਤੜਕੇ ਪਾਈ ਹੋਈ ਠੀਕ ਹੈ, ਨਹੀਂ ਉਹਨੂੰ ਹੁਣ ਪਾ ਦਿਓ। ਕੋਈ ਐਂ ਵੀ ਨਹੀਂ ਜ਼ਰੂਰੀ ਹੁੰਦੀ ਧਾਰ ਚੋਣ ਤੋਂ ਪਹਿਲਾਂ, ਯਾਨੀ ਕਿ ਵੀ ਜਿਹੜੀ ਦਵਾਈ ਹੈ ਦਵਾਈ ਦੀ ਹੈ।
ਹਾਂ।
ਅੱਗੇ ਕਾਲੇ ਹਕੀਕਤ ਹੀ ਹੈ ਬਾਈ, ਆਹ ਵੀ ਦੇਖ ਲੈ, ਆਹ ਪਸ਼ੂਆਂ ਦੀ ਖੁਰਾਕ ਆਪਾਂ ਰਲਾਈ ਜਾਂਦੇ ਹਾਂ, ਠੀਕ ਹੈ।
ਹਾਂ ਬਈ।
ਇਹ ਤੋਂ ਵੱਡੀ ਤਾਂ ਕੋਈ ਚੀਜ਼ ਨਹੀਂ ਹੋਣੀ। ਆਹ CNS ਨੂੰ ਤਾਂ ਬਚਾਤਾ ਬਾਈ, ਇਹਦਾ ਇੰਨੇ ਕੁ ਤਗੜੇ ਰਿਜ਼ਲਟ ਆ ਬਾਈ, ਇੰਨੇ ਤਗੜੇ ਰਿਜ਼ਲਟ ਆ। ਜਦੋਂ ਕੋਈ ਵੀ ਮੱਝ ਜਿੱਦੇ ਕੋਈ ਮਿਲਦੀ ਨਹੀਂ ਹੈ ਨਾ, ਕੋਈ ਨਖਰੇ ਕਰਦੀ ਹੈ, ਉਦਾਂ ਹੀ ਜਿਵੇਂ ਅੱਜ ਤੈਨੂੰ ਪਤਾ ਮਿਲੀ ਨਹੀਂ, ਰਾਤ ਤੱਕ ਮੱਥਾ ਮਾਰ ਲਿਆ, ਉਦਾਂ ਹੀ CNS 100 gram ਦਵਾਈ ਤੇ 30 ਗ੍ਰਾਮ 3 ਚਮਚੇ ਪਾਊਡਰ ਦੇ, ਤੀਜੇ ਡੰਗ ਯਾਰ ਮੱਝ ਰਿੰਗ ਕੇ ਖੜਦੀ ਹੈ ਯਾਰ। ਤੇ ਕੋਈ ਮਰਜ਼ੀ ਯਾਰ ਦੋਸਤ ਆਪਣੇ ਕੋਲੇ ਆ ਕੇ ਦੇਖ ਲੈ, ਇੰਨੀਆਂ ਇੰਨੀਆਂ ਤੋਕੜਾਂ ਮੱਝਾਂ ਖੜੀਆਂ ਜਿਨ੍ਹਾਂ ਨੂੰ ਸਾਲ ਸਾਲ ਹੋ ਗਿਆ ਸੂਈਆਂ ਨੂੰ ਹਨਾ। ਜਿਵੇਂ ਕੋਕੀ ਵਾਲੀ ਮੱਝ ਇੱਕ ਟਾਈਮ ਮਿਲਦੀ ਆ, 2 ਸਾਲ 2.5 ਮਹੀਨੇ ਹੋ ਗਏ ਸੂਈ ਨੂੰ, ਹੁਣ ਗੱਭਣ ਹੈ। ਜਿਹੜੀ ਮਰਜ਼ੀ ਮੱਝ ਦੇਖ ਲਓ ਯਾਰ, ਬਿਨਾਂ ਟੀਕੇ ਤੋਂ ਮਿਲਦੀ ਹੈ ਜੀ, ਬਿਨਾਂ ਟੀਕੇ ਤੋਂ। ਦੇਖ ਲਾ, ਇਹ ਸਾਰਿਆਂ ਤੋਂ ਵੱਡਾ ਇਹ ਰਿਜ਼ਲਟ ਜਿਹੜਾ ਮਿਲਿਆ। ਥੋੜ੍ਹਾ ਜਿਹਾ ਹਾਂ ਇੰਨਾ ਜ਼ਰੂਰ ਕਰਨਾ ਪੈਂਦਾ। ਜਿਵੇਂ ਹੁਣ ਮੈਂ ਆਇਆ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਦੁੱਧ ਇੱਕ ਟਾਈਮ ਦਾ ਸਿੱਧਾ ਦੁੱਧ ਇਹਨਾਂ ਦਾ 13 ਤੋਂ 14 ਲੀਟਰ ਘੱਟ ਸੀਗਾ। ਹੁਣ ਇੱਕ ਟਾਈਮ ਵਾਲਾ ਤਾਂ ਪੂਰਾ ਕਰਾਤਾ ਹੱਥ ਵਾਲਾ ਤਾਂ, ਕਿਉਂਕਿ ਦਿਨ ਵੱਡੇ ਹੋ ਗਏ। ਤੜਕੇ ਵਾਲਾ ਦੁੱਧ ਹੁਣ 8 ਲੀਟਰ ਘੱਟ ਆ ਰਿਹਾ। ਤੇ ਜਿਹੜੀਆਂ ਮੱਝਾਂ ਮਾੜਾ ਮੋਟਾ ਲਾਉਣ 'ਚ ਟਾਈਮ ਲਾਉਂਦੀਆਂ, ਕੁਛ ਨਹੀਂ ਕਰਦੇ, ਉਹਨਾਂ ਨੂੰ CNS ਸ਼ੁਰੂ ਕਰਾਤੀ। ਕਾਲਿਆ 2 ਨੰਬਰ ਵਾਲੇ ਨੂੰ ਪਾਇਆ, ਫੈਕਟਰੀ ਵਾਲੇ ਨੂੰ। ਹੈਗੇ ਆ ਆਹ ਉੱਪਰ ਲੀਟਰ ਚੱਕ ਲੈ ਮਾੜਾ ਜਿਹਾ।
ਨਾ। ਹੈਗਾ ਮੈਂ ਕਰ।
ਬਸ।
ਚੱਟ ਲਾ ਪੁੱਤ, ਅੱਗੇ ਵਾਂਗੂ ਚੱਟ ਲਿਆ ਕਰ, ਚੱਟ ਲਿਆ ਕਰ। ਮੈਂ ਹੁਣ ਮੂੰਹ ਕਿਵੇਂ ਫੜਾਂ ਤੇਰਾ, ਤੂੰ ਜ਼ੋਰ ਲਵਾਉਣਾ ਜ਼ੋਰ ਤੇ। ਇਹਨੂੰ ਆਲਮਾ ਜਿਹੜਾ CNS gold ਆ ਹਨਾ, ਇਹ ਵਿਟਾਮਿਨ ਆ ਪੁੱਤ। ਜਿਵੇਂ ਪਹਿਲੀ ਵਾਰ ਇਹਦੇ ਚੱਡੇ 'ਚ ਫਲਟ ਪਿਆ ਸੀ ਨਾ, ਇਹਦਾ ਚੱਡਾ ਪੂਰਾ ਵਧੀਆ ਲੋਟ ਹੋ ਗਿਆ ਹਨਾ, ਮਾੜਾ ਮੋਟਾ 19 21 ਦਾ ਰਹਿ ਗਿਆ। ਊਂ ਆਮ ਮੱਝ ਸੂਣ ਵਾਲੀ ਨੂੰ ਆਪਾਂ ਦੋ ਢੱਕਣ ਪਾ ਦਿੰਦੇ ਹਾਂ 20 ਕੁ ਗ੍ਰਾਮ, ਇਹਨੂੰ ਜਾਣੀ ਵੀ 20-20 ਗ੍ਰਾਮ ਦੋ ਵਾਰੀ ਪਾਇਆ ਕਰੋ ਚੰਗਾ, ਵੀ ਜਿਹੜਾ ਮੈਨੂੰ ਘੱਟ ਆਉਣਾ ਪਵੇ ਸ਼ੌਂਕਾ ਦੀ। ਤੇ ਆਹ ਲੀਵਰ ਟੌਨਿਕ ਹੈ, ਠੀਕ ਹੈ, ਇਹ ਨਾਲ ਦੇ ਨਾਲ, ਇਹ ਕਿਉਂਕਿ ਮੂੰਹ ਫੜਾ ਆਉਂਦੀ ਹੈ, ਹਾਂ ਆਹ ਇਹਨੂੰ ਨਾਲ ਦੇ ਨਾਲ ਦੇ ਦਿਆ ਕਰੋ, ਠੀਕ ਹੈ, ਇਹ ਕੰਮ ਜ਼ਰੂਰ ਕਰਿਆ ਕਰੋ। ਤੇ ਇੱਕ ਕੱਟੀਆਂ ਨੂੰ ਅੱਜ ਅਲਬੋ ਮਾਰ ਦੀ ਵੀ ਦੇਣੀ ਆ ਪੰਜੀ ਵਾਲੀ, ਇਹਨੂੰ ਹਜੇ 2-4 ਦਿਨ ਠਹਿਰ ਕੇ ਦੇ ਦਾਂਗੇ। ਇਹਨੂੰ ਅੱਜ 3-4 ਦਿਨ ਹੋ ਗਏ ਸੂਈ ਨੂੰ, ਇਹਨੂੰ ਜਿੱਦੇ ਪੂਰੇ 10 ਦਿਨ ਹੋ ਗਏ ਉਦੋਂ ਉਹ ਕਰ ਲਾਂਗੇ ਚੱਕ ਦੀ ਹਨਾ। ਤੇ ਇੱਕ ਆਹ ਕੱਟੀ ਨੂੰ ਨਾ ਭੁੱਲਿਆ ਕਰੋ ਪੁੱਤ ਬਣ ਕੇ, ਬਸ ਤੁਸੀਂ ਯਾਰ 15 ਦਿਨ ਡਿਊਟੀ ਮੇਰੇ ਆਖੇ ਲਾ ਦਿਓ, 15 ਦਿਨਾਂ ਬਾਅਦ ਮੈਂ ਪੱਗ ਬੰਨਣ ਲੱਗ ਜੂੰਗਾ ਹਨਾ, ਪੱਗ ਬੰਨ੍ਹ ਕੇ ਫਿਰ ਪਸ਼ੂਆਂ 'ਚ ਆਇਆ ਕਰਾਂਗੇ। ਫਿਰ ਜੇ ਕੋਈ ਪੂਛ ਵੀ ਵੱਜਦੀ ਆ ਫਿਰ ਪੱਗ ਨਾਲ ਬਚਤ ਰਹਿੰਦੀ ਆ ਹਨਾ। ਬਸ 15 ਦਿਨ ਤੁਸੀਂ ਡਿਊਟੀ ਲਾ ਦਿਓ। ਤੇ ਹੁਣ ਇੱਕ ਹੋਰ ਕੰਮ ਕਰ ਆਲਮ, ਤੇ ਜਿਹੜੇ ਆਹ ਵੱਡੇ ਆ ਸਾਰੇ, ਇਹ ਪੰਜ ਆ, ਪੰਜਾਂ ਨੂੰ ਇਹ 150 ml ਪਾ ਕੇ, ਆਹ ਪਿਓਰ ਕਾਫ ਇਹ 150 ml ਪਾ ਕੇ ਚੌਕਰ ਦੇ ਵਿੱਚ ਰਲਾ ਕੇ ਇਹਨਾਂ ਨੂੰ ਪਾ ਦਿਓ। ਇਹ 29 ਵਾਲੇ ਨੂੰ 30 ml ਕਰਕੇ ਪਾ ਦਿਓ, ਠੀਕ ਹੈ। ਤੇ ਸੁਲਤਾਨਾ ਆਪਣੀ ਤੇ ਦੂਜੀ ਆ ਗੌਰੀ ਨਾਲ, ਉਹਨਾਂ ਨੂੰ 25-25 ml ਦਿੰਦੇ ਹੁੰਦੇ ਆ। ਜਦੋਂ ਉਹਨਾਂ ਨੂੰ ਵੱਧ ਦਿੰਦੇ ਆ ਤਾਂ ਮੁੱਕ ਲੱਗ ਜਾਂਦੀ ਹੈ, ਸਟਰੋਂਗ ਵਾਲਾ ਤਗੜਾ ਵਾਲਾ ਇਹ, ਉਹਨਾਂ ਨੂੰ 25-25 ml ਦੇ ਦਿਓ, ਠੀਕ ਹੈ। ਤੇ ਜਿਹੜਾ ਜੰਗਲੀ ਆ ਆਪਣਾ, ਕੱਟਿਆਂ ਦੇ ਵਿੱਚੋਂ ਇਕੱਲੇ ਜੰਗਲੀ ਨੂੰ ਇਹ ਨਹੀਂ ਦੇਣਾ, ਜੰਗਲੀ ਨੂੰ CNS ਜਿਹੜਾ ਗੋਲਡ ਹੈ ਜੰਗਲੀ ਨੂੰ ਦੇਣਾ 15 ml। ਉਹਦੇ ਨਾਲ ਆ ਜਿਹੜਾ ਆਹ ਝੋਟੀ ਦਾ ਕੱਟਾ ਹੀ ਆ ਆਪਣੀ ਦਾ, ਉਹਨੂੰ ਦੇਣਾ ਗਾ। ਜਿਹੜਾ ਬਾਗੀ ਤੇ ਇਹ ਆਪਣਾ ਬਾਗੀ ਤੇ ਟਾਰਜਨ ਹੈ ਨਾ, ਇਹਨਾਂ ਨੂੰ CNS gold ਆ ਜਿਹੜਾ, ਜਿਹੜੀ ਕਿ ਵਿਟਾਮਿਨ ਆ ਇਹਨਾਂ ਦਾ, ਉਹ 20-20 ml ਦੇਣਾ। ਤੇ ਪੁੱਤ ਬਣ ਕੇ ਇੰਨੀ ਕੁ ਲਾਓ ਡਿਊਟੀ ਹੈ ਨਾ। ਤੇ ਚੱਲ ਠੀਕ ਹੈ, ਚੱਲ ਨਾਲੇ ਅੱਜ ਵੀਡੀਓ ਬਣ ਗਈ, ਬਾਹਲੇ ਦਿਨ ਹੋ ਗਏ ਵੀਡੀਓ ਨਹੀਂ ਬਣੀ। ਸੱਚ ਇੱਕ ਚੀਜ਼ ਹੋਰ ਹੈ ਜੀ, ਉਹ ਜਿਹੜਾ ਛੋਟਾ ਕੱਟਾ ਗਾ, ਹੁਣ ਮੱਝ ਜਿਹੜੀ ਨਵੀਂ ਜੀ ਆਈ ਸੀ ਉਹ ਨੀਲੀ ਰਾਵੀ ਵਾਲਾ, ਇਹਨੂੰ ਵੀ ਤੁਸੀਂ ਘੱਟੋ ਘੱਟ ਨਾ ਬਾਹਲਾ 15 ਤੋਂ 20 ml pure ਕਾਫ ਹੈ ਜਿਹੜਾ, ਇਹ ਦੇ ਦਿਆ ਕਰ ਚੰਗਾ।